ਇਦਾਂ ਜੀ ਜਿਹੜਾ ਮਾਨਜੋਗ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀਆਂ ਦਿਹਾਤਾ ਮੁਤਾਬਕ ਆਪਾਂ ਐਂਟੀ ਸੋਸ਼ਲ ਐਲੀਮੈਂਟਸ ਤੇ ਔਰ ਸਪੈਸ਼ਲੀ ਜਿਹੜਾ ਡਰੱਗਸ ਆਰਮਸ ਤੇ ਐਕਸਾਈਜ਼ ਦੇ ਉੱਤੇ ਸਪੈਸ਼ਲ ਫੋਕਸ ਕਰ ਰਹੇ ਸੀਗੇ ਉਹਦੇ ਤਹਿਤ ਹੀ ਕਮਿਸ਼ਨਰ ਪੁਲਿਸ ਨੂੰ ਇਹ ਵੱਡੀ ਕਾਮਯਾਬੀ ਮਿਲੀ ਹੈ ਤਿੰਨ ਦੋਸ਼ੀ ਅਸੀਂ ਫੜੇ ਆ ਚਾਰ ਹਥਿਆਰਾਂ ਨਾ ਉਹਨਾਂ ਚ 0.324 ਦੇ ਦੋ ਤਿੰਨ ਨੇ ਤੇ ਇੱਕ ਹੈਗਾ 0.31 5 ਦਾ ਨਾਲ ਲਾਈਵ ਰੌਂਡਸ ਨੇ ਇਹ ਬੰਦੇ ਕਾਫੀ ਪੁਰਾਣੇ ਰੋਬਰ ਇਹਨਾਂ ਨੂੰ ਕਹਿ ਸਕਦੇ ਆ ਜਿਹੜੇ ਰੋਬਰੀ ਕਰਦੇ ਆ ਔਰ ਸਨੇਚਿੰਗ ਐਂਡ ਰੋਬਰੀ ਔਰ ਉਹ ਵੀ ਪਿਸਟਲ ਦੀ ਨੋਕ ਤੇ ਇਹ ਚ ਮੇਨ ਜਿਹੜਾ ਇਹਨਾਂ ਦਾ ਕਿੰਗ ਪਿੰਨ ਹੈਗਾ ਪ੍ਰਦੀਪ ਇਹ ਕਾਫੀ ਪੁਰਾਣਾ ਕ੍ਰਾਈਮਨਲ ਹੈ ਇਹ ਹੁਣ ਜਿਹੜਾ ਇਹ ਲੇਟੈਸਟ ਰਹਿ ਰਿਹਾ ਸੀਗਾ ਅਲੱਗ-ਅਲੱਗ ਜ਼ਿਲ੍ਹਿਆਂ 'ਚ ਨੇ ਪਹਿਲਾਂ ਤਾਂ ਮਿਰਸਰ ਦਾ ਰਹਿਣ ਵਾਲਾ ਹੈ ਤੇ ਇਸ ਤੋਂ ਬਾਅਦ ਜਦੋਂ ਕ੍ਰਾਈਮ ਕਰਕੇ ਤੂੰ ਭੱਜਿਆ ਪਹਿਲਾਂ ਤਰਨਤਾਰਨੇ ਨੇ ਰਿਹائش ਲਈ ਫਿਰ ਉਸ ਤੋਂ ਬਾਅਦ ਗੁੱਜਰਪੁਰੇ ਫਿਰ ਬੰਗੇ ਐਸਬੀਐਸ ਨਗਰ ਨਵਾਂ ਸ਼ਹਿਰ ਚ ਫਿਰ ਮੋਲ ਟਾਊਨ ਹੁਸ਼ਿਆਰਪੁਰ ਤੇ ਬੇਸਿਕਲੀ ਬੜਾ ਛਾਤਰ ਕ੍ਰਿਮੀਨਲ ਹੈ ਔਰ ਇਹਦਾ ਬੈਕਗ੍ਰਾਉਂਡ ਇਹ ਹੈ ਕਿ ਇਹ ਜੇ ਤੁਹਾਨੂੰ ਯਾਦ ਹੋਵੇ 2020 ਦੇ ਵਿੱਚ ਇਹਦੇ ਨਾਲ ਜਿਹੜੇ ਸਾਥੀ ਸੀ ਗੁਰਪ੍ਰੀਤ ਤੇ ਜਰਨੈਲ ਉਹ ਜੇਲ੍ਹ ਨੂੰ ਕੰਦ ਦੇ ਉੱਤੋਂ ਤੇ ਭੱਜ ਗਏ ਸੀਗੇ ਔਰ ਉਸ ਤੋਂ ਬਾਅਦ ਫੜੇ ਗਏ ਸੀ ਇਹ ਉਹਨਾਂ ਦਾ ਪੁਰਾਣਾ ਸਾਥੀ ਹੈ ਔਰ ਜਿਹੜੇ ਇਹਦੇ ਖਿਲਾਫ ਮੁਕੱਦਮੇ ਜਿੰਨਾ ਚ ਵਾਂਟਡ ਸੀਗਾ ਇਹ ਜਿਐਸੀ ਪੁਰਾਣਾ ਸਾਰਾ ਇਹਨਾਂ ਦਾ ਰਿਕਾਰਡ ਲਈਏ ਵੀ ਕਦੋਂ ਤੋਂ ਸੀਗਾ ਇਹ ਤਕਰੀਬਨ ਜਿਹੜੇ ਮੁਕੱਦਮੇ ਨੇ ਉਹ 6 6 ਮੁਕੱਦਮੇ ਨੇ ਜੀ 2023 ਦੇ ਕਾਫੀ ਮੁਕਦਮੇ ਨੇ ਤੇ ਇਸ ਤੋਂ ਇਲਾਵਾ ਲੁਧਿਆਣੇ ਦਾ ਵੀ ਇਹਨਾਂ ਦਾ ਇੱਕ ਮੁਕਦਮਾ ਜਿਹੱਚੇ ਪੀਓ ਹੈ ਇਹ ਸਾਰੇ ਕੇਸਾਂ ਦੀ ਵੇਰਵਾ ਅਸੀਂ ਕੱਢਿਆ ਤੁਹਾਡੇ ਵਾਸਤੇ ਇੱਚ ਹਰੇਕ ਪਿਸਤੌਲ ਦੀ ਨੋਕ ਤੇ ਕਿਤੇ ਕੁਝ ਪੈਸੇ ਨਕਦੀ ਕੋਈ ਕਿਤੇ ਕੁਝ ਕੀਤਾ ਔਰ ਕਈ ਵਾਰੀ ਹਵਾ 'ਚ ਫਾਇਰ ਵੀ ਕੀਤਾ ਜਾਂ ਸੜਕ ਤੇ ਫਾਇਰ ਕਰ ਦਿੱਤਾ ਹੁਣ ਇਹਦੇ 'ਚ ਜਿਹੜੀ ਨਵੀਂ ਗੱਲ ਆਈ ਹੈ ਇਹਨੇ ਆਪਣਾ ਹੋਰ ਮੋਡਸ ਪਰੈਂਡੀ ਚੇਂਜ ਕੀਤਾ ਕਿਉਂਕਿ ਅਮਰਸਰ ਤੋਂ ਬਾਹਰ ਰਹਿ ਰਿਹਾ ਸੀਗਾ ਇਹ ਸੋਸ਼ਲ ਮੀਡੀਆ ਰਾਹੀਂ ਨਵੇਂ ਬੱਚੇ ਜਿਹੜੇ ਯੰਗਸਟਰ ਹੈ ਉਹਨਾਂ ਨੂੰ ਪਰਮਾਉਂਦਾ ਸੀ ਹਥਿਆਰਾਂ ਵਾਸਤੇ ਆਪਣੇ ਮਗਰ ਲਾਉਂਦਾ ਸੀ ਉਹਨਾਂ ਰਾਹੀਂ ਆਪਣੇ ਪੈਸੇ ਕਮਾ ਕੇ ਤੇ ਆਪਣੇ ਜਿਹੜੇ ਸ਼ੌਕ ਪੂਰੇ ਕਰਦਾ ਸੀ ਆਪਣੀਆਂ ਲਗਜ਼ਰੀ ਪੂਰੀਆਂ ਕਰਦਾ ਸੀਗਾ ਮੱਧ ਪ੍ਰਦੇਸ਼ ਤੋਂ ਤਕਰੀਬਨ ਜਿਹੜਾ ਇਹ 20 ਹਜ਼ਾਰ ਰੁਪਏ ਦਾ ਲਿਆ ਕੇ ਪਿਸਤੌਲ ਇੱਥੇ 45 ਹਜ਼ਾਰ ਦਾ ਬੱਚਿਆਂ ਨੂੰ ਵੇਚਦਾ ਸੀਗਾ ਔਰ ਉਹਨਾਂ ਨੂੰ ਆਪਣੇ ਮਗਰ ਲਾਉਂਦਾ ਸੀਗਾ ਕਿਤੇ ਉਹਨਾਂ ਨੂੰ ਆਪਣੇ ਚੇਲੇ ਬਣਾਉਂਦਾ ਸੀ ਗੈਨ ਵਧਾਉਂਦਾ ਸੀ ਪਲੱਸ ਆਪਣੇ ਇੱਕ ਸੇਵਾਦਾਰ ਟਾਈਪ ਉਹਨਾਂ ਨੂੰ ਬਣਾਉਂਦਾ ਸੀਗਾ ਇਹਦੇ ਨਾਲ ਦੋ ਬੰਦੇ ਹੋਰ ਫੜੇ ਗਏ ਇੱਕ ਮਨਪ੍ਰੀਤ ਏਲੀਅਸ ਮਨੀ ਹੈ ਇਹ ਸੁਲਤਾਨਵਿੰਡ ਦਾ ਹੈ ਜੋਗਾ ਸਿੰਘ ਏਲੀਅਸ ਬਿੱਲਾ ਇਹ ਏ ਡਿਵੀਜ਼ਨ ਇਹਦੇ ਖਿਲਾਫ ਵੀ ਪਹਿਲਾਂ ਪਰਚੇ ਦਰਜ ਨੇ ਤਕਰੀਬਨ ਛੋਟੀ ਉਮਰ ਦੇ ਹੀ ਸਾਰੇ ਹੈਗੇ ਇਹ ਬੰਦੇ ਇਹਦੇ ਚ ਪ੍ਰਦੀਪ ਦੀ ਉਮਰ 31 ਸਾਲ ਹੈ ਮਨਪ੍ਰੀਤ 20 ਸਾਲ ਹੈ ਤੇ ਜੋਗਾ ਸਿੰਘ ਜਿਹੜਾ ਅਲੀਅਸ ਬਿੱਲਾ 19 ਸਾਲ ਹੈ ਸੋ ਇਹਦੇ ਚ ਗੇਟ ਕੀਮਾ ਦੀ ਪੁਲਿਸ ਪਾਰਟੀ ਲੈਡ ਬਾਈ ACP ਸੁਰਿੰਦਰ ਮੈਡਮ ਦਰਪਨ ਹਰਪ੍ਰੀਤ ਮnde ਜੀ ਸਾਡੇ DCP ਸਾਹਿਬ ਦੀ ਰੈਨਮਾਈਟ ਸਾਰਾ ਕੰਮ ਕੀਤਾ ਹੈ ਤੋਂ ਮੈਂ ਉਹਨੂੰ ਅੱਛੀ ਕਾਮਯਾਬੀ ਮੰਗਦਾ ਔਰ ਬੇਸਿਕਲੀ ਜਿਹੜਾ ਨੈਟਵਰਕ ਹੈ ਪੈਰ ਨਾਲ ਵਿਧਿਆ ਰਹੇ ਨਹੀਂ ਦੇਖੋ ਸਾਡੇ 6 ਕੇਸ ਨੇ ਆਪਣੇ ਜੇ ਮੈਂ ਤੁਹਾਨੂੰ ਦੱਸ ਹੀ ਦਿਨਾ 6 ਦੇ 6 ਕੇਸ ਇਹਦੇ ਚ ਥਾਣਾ ਸੁਲਤਾਨਵੰਦ ਦਾ ਕੇਸ ਹੈ ਇੱਕ ਨੰਬਰ 4/23 ਹੈਗਾ ਗੇਟ ਕੀਮਾ ਦਾ ਹੀ 48/23 ਸੀ ਡਿਵੀਜ਼ਨ ਦਾ 83/23 ਸੀ ਡਿਵੀਜ਼ਨ ਦਾ ਫੇਰ 78/23 ਏ ਡਿਵੀਜ਼ਨ ਫੋਕਲ ਪੁਆਇੰਟ ਲੁਧਿਆਣਾ ਇਹ ਸਾਰਾ ਮਤਲਬ ਸਾਡੇ ਏਰੀਆ ਚ ਵੌਂਟਡ ਸੀਗੇ ਨੇ ਕੇਸੇਸ ਦੇ ਵਿੱਚ ਤੇ ਪੁਲਿਸ ਜਿਹੜੀ ਪੁਰਾਣੇ ਕ੍ਰਿਮੀਨਲ ਦੇ ਖਿਲਾਫ ਜਿੰਦਾ ਤੁਹਾਨੂੰ ਪਤਾ ਜ਼ੀਰੋ ਟੋਲਰੈਂਸ ਪਾਲਿਸੀ ਹੈ ਉਹਦੇ ਤਹਿਤ ਹੀ ਸਾਰੀ ਇਹ ਜਿਹੜੀ ਹੈ ਕੰਮ ਚੱਲਦਾ ਰਿਹਾ ਹੈ ਨਹੀਂ ਉਹਦੀ ਗੱਲ ਨਹੀਂ ਕੋਈ ਸਾਹਮਣੇ ਆਈ ਪਰ ਇਹ ਜੀ ਪੁੱਛ ਕੇ ਜਾਰੀ ਹੈ ਹੋਰ ਗੱਲਾਂ ਪਤਾ ਲੱਗਣੀਆਂ ਕਿ ਕੋਈ ਵਾਰੀ ਮਲਜ਼ਮ ਦੀ ਆਦਤ ਹੁੰਦੀ ਹੈ ਵੀ ਜਿਹੜੇ ਚੀਜ਼ਾਂ ਦਾ ਪਤਾ ਉਹੀ ਗੱਲ ਦੱਸੋ ਦੂਜੀ ਗੱਲ ਬੰਦਾ ਛਪਾਉਂਦਾ ਹੀ ਹੈ ਜੇਲ੍ਹ ਦੇ ਵਿੱਚੋਂ ਜਿਹੜਾ ਜੇਲ੍ਹ ਦੇ ਨਾਲ ਕਰੈਕਸ਼ਨ ਜਿਹੜੇ ਫਰਾਰ ਹੋਏ ਸੀਗੇ ਉਸ ਦੇ ਵਿੱਚ ਕਿਸ ਤਰ੍ਹਾਂ ਦੀ ਹਮਲਾ ਸੀਗੀ ਔਰ ਕੀ ਬੈਲੇ ਇਹਨਾਂ ਦੇ ਨਾਲ ਦੇ ਬੰਦੇ ਸੀਗੇ ਉਹ 2020 ਦੇ ਵਿੱਚ ਹਾਂਜੀ ਅੰਮ੍ਰਿਤਸਰ ਤੋਂ ਭੱਜੇ ਸੀਗੇ ਮਤਲਬ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਕ੍ਰਿਮੀਨਲ ਹੀ ਕਨੈਕਟਡ ਹੈ ਔਰ ਪੁਰਾਣਾ ਬੰਦਾ ਹੈ ਇਸ ਕ੍ਰਿਮੀਨੈਲਿਟੀ ਦੇ ਵਿੱਚ ਰੰਗਿਆ ਹੋਇਆ ਇਹ ਮੇਰਾ ਕਹਿਣ ਦਾ ਬੁੱਤ ਹੈ ਗਾਇਕੀ ਉਹਦੋਂ ਤੁਸੀਂ ਮਤਲਬ ਜੇ ਤੋ ਕਾਰ ਸੀ ਤਾਂ ਉਸ ਤੋਂ ਬਾਅਦ ਨਹੀਂ ਇਹ ਨਹੀਂ ਸੀਗਾ ਜੀ ਇਹਦੇ ਸਾਥੀ ਸੀਗੇ ਜਿਹੜੇ ਉਹ ਨਾਲ ਦੇ ਗੈਂਗ ਮੈਂਬਰ ਇਹ ਹੁਣ ਕਾਫੀ ਦੇਰ ਤੋਂ ਫਰਾਰ ਸੀਗਾ ਮਤਲਬ तकरीबन 2 ਡੇਢ 2 ਸਾਲ ਤੋਂ ਔਰ ਵਾਰਦਾਤਾਂ ਦੇ ਵਿੱਚ ਵਾਂਟਡ ਸੀ ਔਰ ਅਜੇ ਅਸੀਂ ਬਾਕੀ ਡਿਸਟ੍ਰਿਕਟਸ ਤੋਂ ਕਨਫਰਮ ਕਰਨਾ ਜਿੱਥੇ ਰਹੇ ਤਰਨਤਾਰਨ ਹੈ ਜਾਂ ਬੰਗਾ ਹੈ ਜਾਂ ਹੁਸ਼ਿਆਰਪੁਰ ਹੈ ਵੀ ਜਿੱਥੇ ਰਹਿ ਰਹੇ ਸੀ ਹੋ ਸਕਦਾ ਉੱਥੇ ਵੀ ਕੋਈ ਵਾਰਦਾਤਾਂ ਕੀਤੀਆਂ ਹੋਣ ਇਨਾ ਦਾ ਰਿਮਾਂਡ ਲੈ ਕੇ ਤੇ ਅੱਗੇ ਦੀ ਇਨਵੈਸਟੀਗੇਸ਼ਨ ਕੀਤੀ ਜਾਊਗੀ ਪੁਲਿਸ ਪਾਰਟੀ ਨੇ ਵੀ ਅੱਛਾ ਕੰਮ ਕੀਤਾ ਉਹਨਾਂ ਨੂੰ ਵੀ ਅਸੀਂ ਸਨਮਾਨਿਤ ਕਰਾਂਗੇ ਸਰ ਕਿੱਥੋਂ ਅਰੈਸਟ ਕੀਤਾ ਜੀ ਇਹਨਾਂ ਇਹ ਦਾਣਾ ਮੰਡੀ 게ਟ ਕੀਮਾ ਦੇ ਦੇ ਬੈਕ ਸਾਈਡ ਤੋਂ ਦਾਣਾ ਮੰਡੀ ਦੇ ਖੇਤਰ ਚੋਂ ਇਹ ਆਏ ਹੋਏ ਸੀਗੇ ਜੀ ਰਹਿਰੇ ਤੁਹਾਨੂੰ ਦੱਸਿਆ ਵੀ ਲੇਟੈਸਟ ਉੱਥੋਂ ਸੀਗੇ ਤੇ ਬਾਕੀ ਅੰਮ੍ਰਿਤਸਰ ਨੂੰ ਵੀ ਵਿਜ਼ਿਟ ਕਰਦੇ ਸੀ ਕਿਉਂਕਿ ਇਹਨਾਂ ਦੇ ਪੈੜਾ ਪੁਰਾਣਾ ਸਿਸਟਮ ਸਾਰਾ ਅੰਮ੍ਰਿਤਸਰ ਦੇ ਵਿੱਚ ਹੀ ਸੀਗਾ ਨੇ ਕਿਸੇ ਵਾਰਦਾ ਵਾਰਦਾ ਦੇ ਦੌਰਾਨ ਫੜਿਆ ਗਿਆ ਇਹ ਇਹ ਇਨਫੋਰਮੇਸ਼ਨ بیس ਫੜਿਆ ਗਿਆ ਜੀ ਔਰ ਰਿਕਵਰੀਆਂ ਤਿੰਨਾ ਤੋਂ ਮਤਲਬ 4 ਵੈਪਨ ਮਿਲ ਜਾਨੇ ਵਿਦ ਲਾਈਵ ਰਾਉਂਡਸ ਔਰ ਇਨੇ ਕੇਸਾਂ ਚ ਵੌਂਟਡ ਹੋਣਾ ਬੰਦਾ 6 ਕੇਸ ਜਿਹੜੇ ਨਾ ਜਿਹੜੇ ਅਰੈਸਟਡ ਇਹਦੀ ਵੌਂਟਡ ਹੈ 7ਵਾਂ ਕੇਸ ਜਿਹੜਾ ਹੈਗਾ ਲੁਧਿਆਣੇ ਦਾ ਫੋਕਲ ਪੁਆਇੰਟ ਕਮਿਸ਼ਨਰਟ ਲੁਧਿਆਣੇ ਦਾ ਕੇਸ ਹੈ ਉਹਦੇ ਚ ਵੀ ਇਦਾਂ ਹੀ ਵਾਰਦਾ ਜਿਹੜੀ ਰੋਬਰੀ ਦੀ ਹੋਈ ਹੈ ਤੋਂ ਇਹਦੇ ਨਾਲ ਸਾਡਾ ਕਾਫੀ ਅੱਛਾ ਜਿਹੜਾ ਇੰਪੈਕਟ ਪਿਆ ਹੈ ਬਿਕੋਜ਼ ਆਰਮਜ਼ ਐਕਟ ਦੀ ਰਿਕਵਰੀ ਜਿਹੜੀ ਹੁੰਦੀ ਹੈ ਉਹਨਾਂ ਸੋਸਾਇਟੀ ਨੂੰ ਬੜਾ ਇੱਕ ਲਾਭ ਪਹੁੰਚਦਾ ਹੈ ਕਿ ਸ਼ਾਂਤੀ ਬਰਕਰਾਰ ਰੱਖੇ ਜੀ ਸਰ ਕਿੱਥੇ ਕਿਹੜੀ ਕਿਹੜੀ ਜਗ੍ਹਾ ਤੇ ਸਰ ਜੀ ਕਹਿ ਰਹੇ ਪੰਜਾਬ ਦੇ ਵਿੱਚ ਸਾਰਾ ਨੈਟਵਰਕ ਫੈਲਿਆ ਹੈ ਮੈਂ ਦੱਸਿਆ ਬਈ ਤੇ ਤੁਹਾਨੂੰ ਜੀ ਕਿੰਨੇ ਹੋਰ ਕਿੰਨੇ ਬੰਦੇ ਨੇ ਜਿਹਨਾਂ ਤੋਂ ਲੱਗਾ ਵੀ ਆਇਡੈਂਟੀਫਾਈਡ ਹੋ ਗਏ ਨੇ ਇਹਦੀ ਪੱਤੇ ਬੋਰ ਨੇ ਮਗਰ ਜਿਹੜੇ ਇਹ ਉਹ ਅਸੀਂ ਸੋਸ਼ਲ ਮੀਡੀਆ ਤੋਂ ਕੱਢ ਰਹੇ ਹਾਂ ਇਹਨਾਂ ਦੇ ਬੰਦੇ ਔਰ ਟੈਕਨੀਕਲ ਐਵੀਡੈਂਸ ਤੋਂ ਫੋਨ ਵਗੈਰਾ ਤੋਂ ਕਾਫੀ ਸਾਡੇ ਕੋਲ ਆ ਰਹੇ ਨੇ ਸਾਹਮਣੇ ਉਹ ਬੱਚਿਆਂ ਦਾ ਤਾਂ ਦੇਖੋ ਇਦਾਂ ਹੁੰਦਾ ਨਾ ਉਹਨਾਂ ਨੂੰ ਅਸੀਂ ਦੇਖਾਂਗੇ ਕਿ ਜੇ ਕੋਈ ਇਹ ਚੀਜ਼ ਨਹੀਂ ਇਨਵੋਲਡ ਤਾਂ ਉਹਨਾਂ ਨੂੰ ਡੀਕ੍ਰਿਮੀਨਲਾਈਜ਼ ਕਰਨਾ ਸਾਡਾ ਫਰਜ਼ ਹੈ ਕੋਈ ਰਿਸਪੈਕਟੇਬਲ ਨੂੰ ਬੁਲਾਵਾਂਗੇ ਪੇਰੈਂਟਸ ਨੂੰ ਬੁਲਾਵਾਂਗੇ ਕਿ ਇਹੋ ਜਿਹੇ ਬੱਚਿਆਂ ਨੂੰ ਨਾ ਫਾਲੋ ਕਰਨ। ਪੈਸੇ ਨੂੰ ਸਰ ਕਿਹੜੇ ਕੇਸ ਦੇ ਖਿਲਾਫ ਕਰਦੇ ਨੇ ਅਮਰਸਾਦ ਦੇ ਵਿੱਚ ਉਹਨਾਂ ਨੂੰ ਤੁਸੀਂ ਬੋਲੋ ਕਹਿੰਦੇ ਹੋ ਕਿ ਸਪੈਸਿਫਿਕ ਚੰਦਾ ਮਤਲਬ ਇਹ ਸੀ ਕਿ ਕਿਹੜੇ ਕੇਸ ਦੇ ਵਿੱਚ ਸਾਰਾ ਮਧ ਪ੍ਰਦੇਸ਼ ਪੁਲਿਸ ਨੇ ਕੀ ਅੰਗਜਾ ਰਹਾ ਹੈ ਡੀਸੀ ਸਾਹਿਬ ਨੇ ਜਬਾਰੇ ਇਹ ਕਹਿੰਦੇ ਰਹਿੰਦੇ ਹੋ ਰਿਟਰਨ ਵੀ ਟੇਕ ਅਪ ਕੀਤਾ ਕਿਉਂਕਿ ਜਿਹੜੇ ਫਲੈਗ ਮਾਰਚ ਵੀ ਕਰ ਰਹੇ ਹੋ ਔਰ ਕੀ ਕੀ ਗਾਈਡਲਾਈਨਸ ਜਾਰੀ ਕੀਤੀਆਂ ਨੇ ਕੋਈ ਸ਼ਿਕਾਇਤ ਕੀ ਹੋਈ ਹੈ ਉਹਦੇ ਚ ਪੈਰਾਮਿਲਟਰੀ ਫੋਰਸ ਦੀ ਸਾਡੇ ਕੋਲ ਕੰਪਨੀ CRPF ਵੀ ਆਈ ਹੋਈ ਸੀ ਬੇਲਾਂ ਤੋਂ ਉਹਨਾਂ ਦੇ ਜਿਹੜਾ ਇਸ ਪਰਨੇਵਲ ਲੋਕ ਰਹਿੰਦੇ ਆ ਜਿਨ੍ਹਾਂ ਨੂੰ ਇਸੇ ਤੇ 4-5 ਪਾਰੀ ਦੇ ਤਕਰੀਬਨ 30 ਹੋਵੇ 9-10 9 ਕਿਲੋ ਹਿਵੈਂਟਸੀ ਹਰੇਕ ਕੌਂਸਟਿਟੂਐਂਸੀ ਦੇ ਵਿੱਚ ਬੂਥ ਵਾਈਜ਼ ਇਲੈਕਸ਼ਨ ਕਮਿਸ਼ਨ ਦੀਆਂ ਨਿਰਦੇਸ਼ਾਂ ਅਨੁਸਾਰ ਸੀ ਉਹ ਡੈਂਟੀਫਾਈ ਕੀਤਾ ਸਰ ਉਹ ਪੀਓ 500 549 ਦੇ 3 ਪੀਓ ਸੀ ਫਰਗੇਟ ਰਿਹਾ ਮੀਟ ਕਰਾਏ ਹੈ ਇੱਕ ਮਰ ਗਿਆ ਜਿਆ ਗੁਰੂ ਹੋ ਗਿਆ ਹੋਰ ਵਧੀਏ ਕਾਮਯਾਬੀ